ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ। ਤੁਹਾਡੇ ਸਾਹਮਣੇ ਅੱਜ ਮੈਂ ਇੱਕ ਨਵੀਂ ਕ੍ਰਾਈਮ ਸਟੋਰੀ ਲੈ ਕੇ ਆਇਆ, ਜੋ ਕਿ ਕੈਨੇਡਾ ਦੇ ਸ਼ਹਿਰ ਮਿਸੀਸਾਗਾ ਦੀ ਹੈ। ਇਹ ਗੱਲ ਤਿੰਨ ਦਸੰਬਰ ਦੋ ਹਜ਼ਾਰ ਬਾਈ ਦੀ ਹੈ। ਅਚਾਨਕ ਹੀ ਤਿੰਨ ਦਸੰਬਰ ਦੋ ਹਜ਼ਾਰ ਬਾਈ ਨੂੰ ਰਾਤ ਨੂੰ ਦਸ ਵਜੇ ਪੁਲਿਸ ਨੂੰ ਇੱਕ ਕਾਲ ਜਾਂਦੀ ਹੈ ਕਿ ਪੈਟਰੋ ਗੈਸ ਸਟੇਸ਼ਨ, ਜੋ ਕਿ ਕ੍ਰੈਡਿਟ ਵਿਊ ਰੋਡ ਤੇ ਸਥਿਤ ਹੈ, ਉੱਥੇ ਸ਼ੂਟ ਆਊਟ ਹੋ ਗਿਆ ਹੈ, ਗੋਲੀ ਚੱਲ ਗਈ ਹੈ। ਤੇ ਦਸ ਵੱਜ ਕੇ ਚਾਲੀ ਮਿੰਟਾਂ ਤੇ ਪੁਲਿਸ ਉੱਥੇ ਪਹੁੰਚਦੀ ਹੈ, ਨਾਲ ਪੈਰਾਮੈਡੀਕਲ ਸਹੂਲਤਾਂ ਪਹੁੰਚਦੀਆਂ ਹਨ। ਜਦੋਂ ਉਹ ਦੇਖਦੇ ਹਨ, ਉੱਥੇ ਇੱਕ ਇੱਕੀ ਸਾਲਾ ਨੌਜਵਾਨ ਪਵਨਪ੍ਰੀਤ ਕੁੜੀ ਖੂਨ ਨਾਲ ਲੱਥ-ਪੱਥ ਪਈ ਹੁੰਦੀ ਹੈ, ਜਿਸ ਦੇ ਗੋਲੀਆਂ ਵੱਜੀਆਂ ਹੋਈਆਂ ਹੁੰਦੀਆਂ ਹਨ। ਤੇ ਪੁਲਿਸ ਉੱਥੇ ਉਸ ਨੂੰ ਦੇਖਦੀ ਹੈ ਤੇ ਪੈਰਾਮੈਡੀਕਲ ਸਹੂਲਤਾਂ ਵਾਲੇ ਜਦੋਂ ਉਸ ਨੂੰ ਦੇਖਦੇ ਹਨ ਤਾਂ ਉਸ ਨੂੰ ਮ੍ਰਿਤਕ ਕਰਾਰ ਕਰ ਦਿੰਦੇ ਹਨ। ਫਿਰ ਉਸ ਨੂੰ ਪੋਸਟਮਾਰਟਮ ਲਈ ਲੈ ਜਾਂਦੇ ਹਨ, ਜਿਸ ਵਿੱਚ ਪਤਾ ਲੱਗਦਾ ਹੈ ਕਿ ਉਸ 'ਤੇ ਦੋ ਗੋਲੀਆਂ ਵੱਜੀਆਂ ਹਨ। ਗੋਲੀਆਂ ਮਾਰਨ ਵਾਲਾ ਸ਼ਖਸ ਜੋ ਸਾਈਕਲ 'ਤੇ ਆਉਂਦਾ ਹੈ, ਜਿਸ ਦੇ ਕਾਲੇ ਕੱਪੜੇ ਪਾਏ ਹੁੰਦੇ ਹਨ, ਹੱਥਾਂ ਵਿੱਚ ਚਿੱਟੇ ਗਲਵਜ਼ ਪਾਏ ਹੁੰਦੇ ਹਨ। ਪਹਿਲਾਂ ਉਹ ਸਿਗਰਟ ਪੀਂਦਾ ਹੈ ਆ ਕੇ ਉੱਥੇ ਪੰਪ 'ਤੇ, ਤੇ ਉਹ ਵੇਟ ਕਰਦਾ ਹੈ। ਉਹ ਸਿਗਰਟ ਪੀਂਦਾ ਤੇ ਵੇਟ ਕਰਦਾ। ਫਿਰ ਉਹ ਪ ਅੰਦਰ ਜਾਂਦਾ ਜਦੋਂ ਗੈਸ ਸਟੇਸ਼ਨ ਦੇ, ਤਾਂ ਉਹ ਪਵਨਪ੍ਰੀਤ ਨੂੰ ਬੋਲਣ ਦਾ ਜਾਂ ਸੋਚਣ ਦਾ ਵੀ ਮੌਕਾ ਨਹੀਂ ਦਿੰਦਾ, ਉਸ 'ਤੇ ਗੋਲੀਆਂ ਮਾਰਦਾ ਹੈ। ਫਿਰ ਉਹ ਆਪਣਾ ਸਾਈਕਲ ਚੱਕ ਕੇ ਵਾਪਸ ਚਲਾ ਜਾਂਦਾ ਹੈ। ਉਹ ਸਾਈਕਲ ਵੀ ਪੁਲਿਸ ਨੂੰ ਦੋ ਦਿਨਾਂ ਬਾਅਦ ਝਾੜੀਆਂ 'ਚੋਂ ਲੱਭਦਾ ਹੈ। ਜਦੋਂ ਉਹ ਸਾਈਕਲ ਦੀ ਪੁਲਿਸ ਜਾਂਚ ਕਰਦੀ ਹੈ ਤਾਂ ਪਤਾ ਲੱਗਦਾ ਹੈ, ਉਸਦਾ ਮਾਲਕ ਦੱਸਦਾ ਹੈ ਕਿ ਇਹ ਦੋ ਤਿੰਨ ਮਹੀਨੇ ਪਹਿਲਾਂ ਚੋਰੀ ਹੋ ਗਿਆ ਸੀ। ਤਾਂ ਫਿਰ ਉਸਦੇ ਮਾਤਾ ਪਿਤਾ ਪਵਨਪ੍ਰੀਤ ਕੌਰ ਦੇ ਮੀਡੀਆ 'ਚ ਆਉਂਦੇ ਹਨ। ਉਹ ਕਹਿੰਦੇ ਹਨ ਕਿ ਇਸ ਨੂੰ ਧਰਮ ਸਿੰਘ ਨਾਮ ਦੇ ਸ਼ਖਸ ਨੇ ਮਾਰਿਆ ਹੈ। ਜਦੋਂ ਫਿਰ ਪੁਲਿਸ ਉਹਨਾਂ ਦੇ ਹਿਸਾਬ ਨਾਲ ਜਾਂਚ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਚਾਰ ਮਹੀਨੇ ਪਹਿਲਾਂ ਧਰਮ ਸਿੰਘ ਦੀ ਗੁੰਮਸ਼ੁਦਾ ਦੀ ਰਿਪੋਰਟ ਉਸਦੇ ਭਾਈ ਵੱਲੋਂ ਲਿਖਵਾਈ ਗਈ ਸੀ, ਜੋ ਕਿ ਇੱਕ ਨਾਇਗਰਾ ਫਾਲ ਦੇ ਉੱਤੇ ਸੁੰਨਸਾਨ ਜਗ੍ਹਾ 'ਤੇ ਗੱਡੀ ਮਿਲੀ ਸੀ, ਜਿਸ ਵਿੱਚ ਇੱਕ ਸੁਸਾਈਡ ਨੋਟ ਵੀ ਸੀ, ਜੋ ਕਿ ਧਰਮ ਸਿੰਘ ਵੱਲੋਂ ਲਿਖਿਆ ਗਿਆ ਸੀ, ਜਿਸ ਵਿੱਚ ਲਿਖਿਆ ਗਿਆ ਸੀ ਕਿ ਮੈਂ ਸੁਸਾਈਡ ਕਰਨ ਲੱਗਾ ਹਾਂ। ਉੱਥੋਂ ਉਸ ਦੀਆਂ ਚੱਪਲਾਂ ਤੇ ਕੱਪੜੇ ਵੀ ਮਿਲੇ ਸੀ। ਤਾਂ ਪੁਲਿਸ ਉਸਦੇ ਮਾਤਾ ਪਿਤਾ ਨੂੰ ਦੱਸਦੀ ਹੈ ਕਿ ਇਹ ਤਾਂ ਗੁੰਮਸ਼ੁਦਾ ਹੈ, ਪਰ ਉਹ ਕਹਿੰਦੇ ਹਨ, ਨਹੀਂ, ਸਾਨੂੰ ਸ਼ੱਕ ਹੈ, ਉਸੇ ਨੇ ਮਾਰਿਆ ਹੈ। ਤਾਂ ਫਿਰ ਪੁਲਿਸ ਸ਼ੱਕ ਦੇ ਆਧਾਰ 'ਤੇ ਧਰਮ ਸਿੰਘ ਦੇ ਜੋ ਭਾਈ ਹੁੰਦਾ ਹੈ ਪ੍ਰਿਤਪਾਲ ਧਾਲੀਵਾਲ ਤੇ ਉਸ ਦੀ ਮਾਂ ਅਮਰਜੀਤ ਕੌਰ ਧਾਲੀਵਾਲ ਨੂੰ ਚੱਕਦੀ ਹੈ, ਉਸਦੇ ਘਰ ਤੇ ਛਾਪਾ ਮਾਰਦੀ ਹੈ, ਤਾਂ ਉਹ ਵੀ ਇਹੀ ਗੱਲ ਕਹਿੰਦੇ ਹਨ ਕਿ ਅਸੀਂ ਗੁੰਮਸ਼ੁਦਾ ਦੀ ਰਿਪੋਰਟ ਲਿਖਵਾਈ ਸੀ, ਸਾਡਾ ਮੁੰਡਾ ਤਾਂ ਸਤੰਬਰ ਵਿੱਚ ਹੀ ਗੁੰਮਸ਼ੁਦਾ ਹੋ ਗਿਆ ਸੀ, ਪਰ ਉਸਦੀ ਲਾਸ਼ ਨਹੀਂ ਲੱਭਦੀ, ਕਿਉਂਕਿ ਉੱਨੀ ਸੌ ਪੰਜਾਹ ਤੋਂ ਲੈ ਕੇ ਨਾਇਗਰਾ ਫਾਲ 'ਚੋਂ ਘੱਟੋ ਘੱਟ ਪੰਜ ਹਜ਼ਾਰ ਲਾਸ਼ਾਂ ਲੱਭ ਚੁੱਕੀਆਂ ਹਨ। ਉੱਥੇ ਬਹੁਤ ਸੁਸਾਈਡ ਕਰਦੇ ਹਨ ਲੋਕ, ਅਚਾਨਕ ਵੀ ਬਹੁਤ ਮਰਦੇ ਹਨ ਗਿਰ ਕੇ ਵਿੱਚ। ਅਤੇ ਫਿਰ ਪੁਲਿਸ ਜਾਂਚ ਕਰਦੀ ਹੈ, ਪੁਲਿਸ ਨੂੰ ਸ਼ੱਕ ਹੁੰਦਾ ਹੈ ਅਤੇ ਉਹ ਦੁਬਾਰਾ ਧਰਮ ਦੇ ਮਾਂ ਅਤੇ ਭਾਈ ਨੂੰ ਚੱਕਦੀ ਹੈ, ਉਹਨਾਂ ਨੂੰ ਟੌਰਚਰ ਕਰਦੀ ਹੈ, ਤਾਂ ਉਹ ਦੱਸ ਦਿੰਦੇ ਹਨ, ਸੱਚ ਦੱਸਦੇ ਹਨ ਕਿ ਹਾਂ, ਧਰਮ ਸਿੰਘ ਜਿਉਂਦਾ ਹੈ, ਇਹ ਉਸਨੇ ਕਹਾਣੀ ਰਚੀ ਸੀ ਪਵਨਪ੍ਰੀਤ ਕੌਰ ਨੂੰ ਮਾਰਨ ਦੀ, ਇਹ ਧਰਮ ਸਿੰਘ ਨੇ ਹੀ ਪਵਨਪ੍ਰੀਤ ਕੌਰ ਨੂੰ ਮਾਰਿਆ ਹੈ। ਪਰ ਜੋ ਧਰਮ ਸਿੰਘ ਹੈ ਉਹ ਪੁਲਿਸ ਦੇ ਹੱਥ ਨਹੀਂ ਆਉਂਦਾ, ਉਹ ਅਜੇ ਤੱਕ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਦੋ ਸਾਲ ਹੋ ਗਏ, ਉਹ ਪੁਲਿਸ ਦੇ ਹੱਥ ਕੜੀਆਂ ਤੋਂ ਉਸਦੇ ਹੱਥ ਬਹੁਤ ਦੂਰ ਹਨ, ਜਿਸ 'ਤੇ ਕੈਨੇਡਾ ਸਰਕਾਰ ਨੇ, ਉੱਥੇ ਦੀ ਪੁਲਿਸ ਨੇ ਉਸਦੇ ਉੱਤੇ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਵੀ ਰੱਖਿਆ ਹੈ। ਹੁਣ ਉਹ ਪਤਾ ਨਹੀਂ ਕੈਨੇਡਾ ਵਿੱਚ ਰਹਿੰਦਾ ਹੈ ਜਾਂ ਅਮੈਰੀਕਾ 'ਚ ਜਾਂ ਇੰਡੀਆ 'ਚ, ਉਸਦਾ ਕੋਈ ਅਤਾ ਪਤਾ ਨਹੀਂ ਹੈ ਵੀ ਧਰਮ ਸਿੰਘ ਕਿੱਥੇ ਰਹਿੰਦਾ ਹੈ। ਜੇ ਫਿਰ ਆਪਾਂ ਗੱਲ ਕਰਦੇ ਹਾਂ ਕਿ ਉਸਨੇ ਪਵਨਪ੍ਰੀਤ ਨੂੰ ਮਾਰਿਆ ਕਿਉਂ। ਇਹ ਕਹਾਣੀ ਸ਼ੁਰੂ ਹੁੰਦੀ ਹੈ ਅਕਤੂਬਰ ਦੋ ਹਜ਼ਾਰ ਉੱਨੀ ਤੋਂ, ਜਦੋਂ ਪਵਨਪ੍ਰੀਤ ਕੌਰ ਆਪਣੀ ਪੜ੍ਹਾਈ ਪੂਰੀ ਕਰਕੇ ਪਲੱਸ ਟੂ ਆਈਲੈਟਸ ਕਰਕੇ ਕੈਨੇਡਾ ਸ਼ੈਰੀਡਨ ਕਾਲਜ 'ਚ ਪੜ੍ਹਨ ਵਾਸਤੇ ਆਉਂਦੀ ਹੈ। ਪੰਜ ਸੱਤ ਮਹੀਨਿਆਂ ਬਾਅਦ ਉਸਦੀ ਗੱਲਬਾਤ ਧਰਮ ਸਿੰਘ ਨਾਲ ਹੁੰਦੀ ਹੈ ਅਤੇ ਉਹ ਆਪਣੇ ਨੰਬਰ ਵਗੈਰਾ ਐਕਸਚੇਂਜ ਕਰਦੇ ਹਨ। ਉਹ ਪਵਨਪ੍ਰੀਤ ਕੌਰ ਇੱਕੀ ਸਾਲਾਂ ਦੀ ਹੁੰਦੀ ਹੈ ਅਤੇ ਧਰਮ ਸਿੰਘ ਤੀਹ ਸਾਲਾਂ ਦਾ, ਇਹਨਾਂ ਦਾ ਨੌ ਸਾਲਾਂ ਦਾ ਫਰਕ ਹੁੰਦਾ ਹੈ। ਅਤੇ ਫਿਰ ਇਹ ਹੌਲੀ ਹੌਲੀ ਗੱਲਬਾਤ ਕਰਦੇ ਨੇ, ਰਿਲੇਸ਼ਨ 'ਚ ਆ ਜਾਂਦੇ ਨੇ ਅਤੇ ਧਰਮ ਸਿੰਘ ਪਵਨਪ੍ਰੀਤ ਕੌਰ ਨੂੰ ਵਿਆਹ ਲਈ ਕਹਿੰਦਾ ਹੈ ਅਤੇ ਪਵਨਪ੍ਰੀਤ ਵੀ ਵਿਆਹ ਲਈ ਮੰਨ ਜਾਂਦੀ ਹੈ। ਫਿਰ ਧਰਮ ਸਿੰਘ ਆਪਣੇ ਘਰੇ ਗੱਲ ਕਰਦਾ ਹੈ, ਉਸਦੇ ਘਰ ਦੇ ਵੀ ਕਹਿੰਦੇ ਹਨ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਤੂੰ ਉਸ ਕੁੜੀ ਨਾਲ ਵਿਆਹ ਕਰਵਾ ਲੈ। ਅਤੇ ਫਿਰ ਧਰਮ ਸਿੰਘ ਜੋ ਪਵਨਪ੍ਰੀਤ ਕੌਰ ਹੁੰਦੀ ਹੈ ਉਸਦੀ ਮਾਂ ਜਸਵੀਰ ਕੌਰ ਦਾ ਨੰਬਰ ਤਾਂ ਪਵਨਪ੍ਰੀਤ ਕੌਰ ਤੋਂ ਲੈਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤੇਰੀ ਮਾਂ ਨਾਲ ਗੱਲ ਕਰਨੀ ਹੈ। ਉਹ ਉਸਦੀ ਮਾਂ ਨਾਲ ਵਿਆਹ ਲਈ ਗੱਲ ਕਰਦਾ ਹੈ। ਉਸਦੀ ਮਾਂ ਵੀ ਕਹਿ ਦਿੰਦੀ ਹੈ ਕਿ ਹਾਂ, ਸਾਡੀ ਕੁੜੀ ਤੇਰੇ ਨਾਲ ਵਿਆਹ ਕਰਵਾ ਲਵੇਗੀ, ਸਾਨੂੰ ਕੋਈ ਇਤਰਾਜ਼ ਨਹੀਂ। ਅਤੇ ਚਲੋ ਉਹਨਾਂ ਦਾ ਰਿਲੇਸ਼ਨ ਚੱਲਦਾ ਹੈ, ਦੋ ਤਿੰਨ ਮਹੀਨੇ ਟੱਪਦੇ ਹਨ ਅਤੇ ਫਿਰ ਅਚਾਨਕ ਧਰਮ ਸਿੰਘ ਨੂੰ ਇੱਕ ਸ਼ੌਕ ਲੱਗਦਾ ਹੈ। ਉਸ ਨੂੰ ਕੀ ਸ਼ੌਕ ਲੱਗਦਾ ਹੈ? ਉਸ ਸਾਹਮਣੇ ਪਵਨਪ੍ਰੀਤ ਦੀਆਂ ਵਿਆਹ ਦੀਆਂ ਫੋਟੋਆਂ ਆ ਜਾਂਦੀਆਂ ਹਨ।
ਤਾਂ ਉਹ ਬੜਾ ਸ਼ੌਕ ਹੁੰਦਾ ਹੈ ਕਿ ਇਹ ਪਹਿਲਾਂ ਹੀ ਇੰਡੀਆ ਵਿੱਚ ਸ਼ਗਨ ਕਰਵਾ ਕੇ ਆਈ ਹੈ। ਉਸਦੀਆਂ ਚੂੜੇ ਵਾਲੀਆਂ ਜਦੋਂ ਉਹ ਫੋਟੋਆਂ ਦੇਖਦਾ ਹੈ ਤਾਂ ਉਹ ਸ਼ੌਕ ਹੋ ਜਾਂਦਾ ਹੈ। ਉਸ ਨੂੰ ਇਸ ਗੱਲ ਤੋਂ ਚਿੜ ਆਉਂਦੀ ਹੈ ਤੇ ਉਹ ਉਸ ਨਾਲ ਲੜਦਾ ਵੀ ਹੈ ਤੇ ਗੱਲਬਾਤ ਬੰਦ ਕਰਦਾ ਹੈ। ਉਹ ਸੈਪ ਅਗਸਤ ਸਤੰਬਰ ਵਿੱਚ ਹੀ ਉਸ ਨੂੰ ਮਾਰਨ ਦਾ ਪਲਾਨ ਬਣਾਉਂਦਾ ਹੈ, ਜਦੋਂ ਉਹ ਆਪਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਵਾਉਂਦਾ ਹੈ ਤੇ ਅੰਤ ਉਸ ਨੂੰ ਮਾਰ ਦਿੰਦਾ ਹੈ। ਹੁਣ ਆਪਣੇ ਸਮਾਜ ਦੇ ਹਿਸਾਬ ਨਾਲ ਕਈ ਲੋਕ ਤਾਂ ਕਹਿੰਦੇ ਹਨ ਕਿ ਉਸਨੇ ਅਣਖ ਵਾਲਾ ਕੰਮ ਕੀਤਾ ਹੈ, ਕਿ ਉਸਨੇ ਕੁੜੀ ਨੇ ਉਸਨੂੰ ਧੋਖਾ ਦਿੱਤਾ ਸੀ, ਉਸਨੇ ਤਾਂ ਮਾਰ ਦਿੱਤਾ। ਪਰ ਕਈ ਲੋਕ ਕਹਿੰਦੇ ਹਨ ਕਿ ਇਹ ਗਲਤ ਹੈ, ਉਹਨਾਂ ਨੂੰ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਸੀ। ਸੋ ਤੁਹਾਡੀ ਕੀ ਰਾਏ ਹੈ ਇਸ ਗੱਲਬਾਤ ਤੇ, ਕਮੈਂਟਾਂ 'ਚ ਜ਼ਰੂਰ ਦੱਸੋ। ਸੋ ਅੱਜ ਦੀ ਵੀਡੀਓ ਲਈ ਧੰਨਵਾਦ, ਇੱਥੇ ਹੀ ਕਰਦੇ ਹਾਂ ਖਤਮ, ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।